ਚੱਲ ਬ੍ਰੇਕ ਨੱਪ ਹੌਲੀ ਹੌਲੀ, ਬ੍ਰੇਕ ਨੱਪ, ਬ੍ਰੇਕ, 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 ਬ੍ਰੇਕ ਨੱਪ।
ਕਰਦੇ ਨਵੇਂ ਬਲੌਗ ਸਟਾਰਟ।
ਲਓ ਜੀ, ਕੋਚ ਚਲਾਉਣ ਲੱਗਾ ਅੱਜ ਬੁਲਟ ਫਿਰ। ਚੱਲ ਫਿਰ ਸ਼ੇਰਾ, ਓ ਜਾਂਦੀ। ਚੱਲ ਫਿਰ। ਹੁਣ ਕੀ ਕਰਨਾ ਭਲਾ?
ਕਲੱਚ ਨੱਪਣਾ।
ਕੀ?
ਕਲੱਚ।
ਹਾਂ, ਨੱਪ। Very good. Gear ਕਿੱਧਰ ਨੂੰ ਪੈਣਾ ਭਲਾ?
ਇੱਧਰ ਥੱਲੋਂ।
ਹਾਂ, ਵੈਰੀ ਗੁੱਡ, ਪਾ ਫਿਰ।
ਘਰ ਨੱਪਾਂ?
ਹਾਂ, ਨੱਪ ਦੇ ਗਾਂਹ ਨੂੰ, ਕਲੱਚ ਫੜ ਕੇ। ਓ ਮਾਮਾ, ਕਲੱਚ ਫੜ ਕੇ। ਓ ਜਾ ਓਏ, ਕੋਚਾਂ ਨਾਂ ਦੇ ਕੋਚ ਆ।
ਮੈਨੂੰ ਕੀ ਪਤਾ ਕਲੱਚ ਕਿਹੜਾ।
ਤੈਨੂੰ ਡਰਾਈਵਰ ਕਾਹਦਾ ਟੱਟੂ ਦਾ ਨਾ। ਤੇ ਚੱਲ ਹੁਣ ਸਲਫ ਮਾਰ ਫਿਰ।
ਸਲਫ?
ਹਾਂ, ਮਾਰ। ਚੱਲ ਹੁਣ ਕਲੱਚ ਨੱਪ। ਕਲੱਚ ਕਿੱਥੇ ਆ? ਨੱਪ ਉਹਨੂੰ। ਗੇਅਰ ਪਾ ਗਾਂਹ ਨੂੰ। ਕਲੱਚ ਫੜ ਕੇ ਪਾਉਣਾ ਵਾ ਗੇਅਰ। ਹਾਂ।
ਕਿਹੜਾ ਆ ਜਿਹੜਾ?
ਹਾਂ, ਗਾਂਹ ਨੂੰ ਨੱਪ ਦੇ। ਹਾਂ, ਹੌਲੀ ਹੌਲੀ ਕਲੱਚ। ਵੇਖ ਲਓ ਕੋਚ।
ਤੁਸੀਂ ਗੇਅਰ, ਗੇਅਰ।
ਲਿਆ ਮੈਂ ਕਰਕੇ ਨਾ ਸਟਾਰਟ ਖਸਮਾ। ਆ ਵੇ ਕਿੱਡਾ ਕੰਮ ਆ ਕਿਤੇ। ਆ ਵੇ। ਚੱਲ। ਗਾਇਸ, 2 ਮਿੰਟ ਵੇਟ ਕਰੋ, ਫੋਨ ਫੜ ਮੇਰਾ। ਤੇ ਆਓ ਯਾਰ, ਫੋਨ ਸੈੱਟ ਜਿਹਾ ਕਰਦਾ ਮਾੜਾ ਜਿਹਾ। ਚੱਲ ਹੁਣ ਚਲਾ, ਚੱਲ ਫਿਰ ਚੱਲਣ ਦੇ। ਚਲੋ ਜੀ, ਬਸ ਹੈਂਡਲ ਹੀ ਸੰਭਾਲਣਾ ਹੁੰਦਾ ਹਜੇ ਕੋਚ ਨੂੰ। ਆਹੋ ਹੀ ਜਾਂਦੇ। ਠੰਡ ਤੇ ਨੀ ਲੱਗਣ ਡਈ? ਹੈਂ? ਆਹੋ ਹੀ ਜਾਂਦੇ, ਹੌਲੀ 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 ਹੌਲੀ। ਵੇਹਨੇ ਮੋੜ ਕੱਟਦਾ ਭਲਾ ਕਿ ਨਹੀਂ। ਹੌਲੀ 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 ਹੌਲੀ, ਬੰਦਾ ਹੀ ਰਗੜਦਾ। ਆਹੋ ਹੀ ਜਾਂਦੇ। ਜਾਣ ਡੇ ਆਪਾਂ ਕਿੰਨਾ ਘਰ?
ਇਹ ਜਿਹੜੇ ਵੀਰ ਦਾ ਵਿਆਹ ਜਿੱਤੇ ਅੱਜ
ਵਿਆਹ ਤੇ ਮਾਮਾ ਵਿਆਹ ਹੋ ਗਿਆ ਹੁਣ। ਲਓ ਜੀ, ਜਾਣ ਡੇ ਤਾਜ ਕੇ ਪਿੰਡ, ਮਿਲਦੇ ਆ ਅੱਗੇ ਅੱਗੇ, ਸੋਟੀ ਨਾ ਦੇ ਕਿਤੇ। ਟੋਏ ਟਿੱਬੇ ਲੰਘਾ ਕੇ ਕੋਚ ਸਾਹਿਬ ਪਹੁੰਚ ਚੱਲੇ ਨੇ ਉਦੋਂ ਵਾਲੀ ਕਲਾਂ ਚ। ਹੈ ਓਏ, ਏਦਾਂ ਹੀ ਆ? ਠੰਡ ਠੁੰਡ ਲੱਗਣ ਡਈ ਆ? ਤੈਨੂੰ ਛੱਡ ਕੇ ਆਉਣਾ ਬਾਅਦ ਸਕੂਲੇ, ਕੀ ਕਹਿਣਾ?
ਜਿਹੜੇ ਜਿਮ ਲਾਉਂਦੇ ਉਹਨਾਂ ਠੰਡ ਕਿੱਥੇ ਲੱਗਣੀ?
ਆ ਇੱਕ ਗੱਲ ਆਂਦਾ, ਜਿਹੜੇ ਜਿਮ ਲਾਉਂਦੇ ਆ, ਠੰਡ ਨਹੀਂ ਲੱਗਦੀ। ਏਦਾਂ ਹੀ ਆ ਫਿਰ, ਕਹਿ ਮਿਹਨਤ ਕਰਿਆ ਕਰੋ ਸਾਰੇ ਵੀ।
ਮਿਹਨਤ ਕਰਿਆ ਕਰੋ, ਨਸ਼ਾ ਨਾ ਕਰਿਆ ਕਰੋ।
ਹਾਂ, ਵੈਰੀ ਗੁੱਡ। ਬੱਚੇ ਬੱਚੇ ਜਵਾਨ ਤੇ ਹੋਈ ਆ, ਮਿਹਨਤ ਕਰੋ, ਨਸ਼ਾ ਨਾ ਕਰੋ। ਹੁਣ ਹੀ ਛੱਡ ਦਿਓ ਨਸ਼ੇ। ਆਓ ਹੀ ਜਾਂਦੇ। ਆ ਰਹੇ ਹੋ, ਕਿੱਥੇ ਪਹੁੰਚ ਗਏ ਆ?
ਤਾਜ ਵੀਰ ਦੇ ਘਰ।
ਤਾਜ ਵੀਰ ਦੇ ਘਰ। ਆਓ ਹੀ ਜਾਂਦੇ। ਆਓ ਹੀ ਸਿੰਘ ਸਾਹਿਬ ਖਲੋਤੇ। ਵਿੰਗਾ ਚਲਾਉਣ ਡਿਆ ਵਾ। ਚੱਲ ਬ੍ਰੇਕ ਨੱਪ ਹੌਲੀ ਹੌਲੀ। ਬ੍ਰੇਕ ਨੱਪ, ਬ੍ਰੇਕ, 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 ਬ੍ਰੇਕ ਨੱਪ ਦੇ। ਬ੍ਰੇਕ ਨੱਪ।
ਕਿਹੜੀ?
ਹਾਂ, ਕੀ ਆ? ਨੱਪ ਦੇ। ਹਾਂ।
ਆ ਗਈ ਆ, ਆ ਵੀ ਬ੍ਰੇਕ ਹੀ ਆ।
ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਲਾਉਂਦਾ ਸੀ, ਦੱਸ ਹੁਣ।
ਸਤਿ ਸ੍ਰੀ ਅਕਾਲ ਬੁਲਾਉਂਦਾ, ਬੁਲਾਓ ਕਿਉਂ?
ਤੇ ਸਲੂਟ ਮਾਰੂਗਾ।
ਭਲਾ ਮੈਂ ਹੂਟਾ ਲੈ ਕੇ ਆਵਾਂ।
ਚੱਲ ਚੱਲ। ਏ
ਸਕੂਲ ਨਹੀਂ ਗਿਆ?
ਚੱਲੇ ਬਸ।
ਲੈ ਵੀ।
ਨਾਲ ਲੰਘ ਜੇ ਸਾਨੂੰ।
ਲਓ ਜੀ।
ਉਹਨੂੰ ਹੀ ਬਥੇ।
ਸਤਿ
ਸ੍ਰੀ ਅਕਾਲ। ਪੈਰੀਂ ਹੱਥ ਨਹੀਂ ਲਾਉਣੇ ਹੁੰਦੇ ਪਾਪਾ ਦੇ?
ਆਏ ਓਏ।
ਜ਼ੁਲਫਾਂ ਵਾਹ ਲਈਆਂ ਈ?
ਹਾਂਜੀ, ਜ਼ੁਲਫਾਂ ਤੇ।
ਰੇਸ ਨਹੀਂ ਦੇਣੀ, ਰੇਸ ਨਹੀਂ ਦੇਣੇ ਕਾ। ਹਾਂ, ਉਹੀ ਆਂਦੇ ਈ। ਕੀ ਅੱਜ ਸਕੂਲੇ ਕੀ ਕਰਨਾ ਈ?
ਸੁਖਮਨੀ ਸਾਹਿਬ ਦੇ।
ਸੁਖਮਨੀ ਸਾਹਿਬ, ਤੇ ਰੁਮਾਲ ਰਮੂਲ ਲਿਆਂਦਾ ਨਾ?
ਨਾ।
ਤੇ ਹਾਂ, ਤੇ ਸਿਰ ਕਿੱਦਾਂ ਢੱਕਣਾ ਈ ਫਿਰ?
ਉਹ ਟੋਪੀ ਆ ਪਿੱਛੇ।
ਟੋਪੀ ਨਾਲ ਨਹੀਂ ਨਾ, ਗੁਰੂ ਕਾ ਮਾਮਾ, ਬਾਬੇ ਸਾਹਮਣੇ ਟੋਪੀ ਟਾਪੀ ਨਹੀਂ।
ਵਧੀਆ।
ਵਧੀਆ, ਵਧੀਆ। ਚਲੀਏ ਉਧਰ ਨੂੰ।
ਸਾਰੀ ਪਿੰਡ ਦੀਆਂ ਗਲੀਆਂ ਨਿੱਕੀਆਂ ਨਿੱਕੀਆਂ।
ਹਾਂ।
ਤੇ ਆਪਣੇ ਜੇਠੇ ਦਾ ਘਰ ਮੈਨੂੰ ਪਤਾ ਵੀ ਮੋਟੇ ਦਾ ਕਿਹੜਾ। ਆਹ ਹੀ ਗਲੀ ਉਹਨਾਂ ਦੀ।
ਉਹ ਗਲੀ ਆ ਤੇ ਚੱਲ ਘਰ ਆ, ਗਲੀ ਤੇ ਮੇਨ ਗੇਟ ਤੇ ਪਰਿਆਂ ਵਾ।
ਗਲੀਆਂ
ਆ ਕਿੱਦਾਂ ਦੀਆਂ ਕੀ ਚੰਗੀਆਂ ਭਲੀਆਂ।
ਗਲੀਆਂ ਭਲਾ।
ਆ ਕੀ ਆ?
ਆ ਗਲੀ ਕੋਈ ਲਿਖੀ ਜਿੱਦੀ।
ਤੇ ਕੀ ਕਰਦੀ, ਘਰ ਚੁੱਕਦੀ?
ਗੱਡੀ ਲੰਘਦੀ ਕੋਈ।
ਤੇ ਗੱਡੀ ਕਾਹਤੋਂ ਲੰਘਾਉਣੀ ਇੱਧਰ? ਦੱਸ ਹਾਂ ਮੈਨੂੰ, ਸਾਡੇ ਪਿੰਡ ਚ ਅੰਦਰ ਗੱਡੀ ਅਲਾਉਡ ਹੀ ਨਹੀਂ, ਬਾਹਰ ਹੀ ਰੱਖਦੇ ਸਾਰਿਆਂ ਨੂੰ ਬਾਹਰ।
ਤੇ ਤੂੰ ਕਾਹਨੂੰ ਰੱਖਦਾ ਘਰੇ?
ਕਿੱਥੇ? ਤੇ ਮੇਰਾ ਤੇ ਬਾਹਰ ਬਾਹਰ ਆ ਨਾ, ਤਾਂ ਰੱਖਦਾ ਆ। ਇੱਥੇ ਥੋੜਾ ਗੱਡੀ ਅਲਾਉਡ ਕੀਤੀ। ਕੀ?
ਉਹਨਾਂ ਦੇ ਬਾਹਰ ਬਾਹਰ ਮੈਂ ਚੱਲਿਆ ਆ।
ਚੱਲ, ਆ ਪੱਤੇ ਸਾਫ਼ ਕਰ, ਚੱਲ। ਪਿੰਡ ਦੀ ਸਾਫ਼ ਸਫਾਈ, ਸਵੱਛ ਭਾਰਤ ਅਭਿਆਨ, ਮੋਦੀ ਜੀ ਜਿੰਦਾਬਾਦ।
ਪਿੰਡ ਤੁਹਾਡਾ ਹੈ।
ਚੰਗਾ। ਬਾਂਦਰ ਆ ਗਿਆ। ਅੱਜ ਲਿਸ਼ਕੇ ਈ, ਅੱਜ ਲਿਸ਼ਕੇ ਈ।
ਆਲੇ ਮੈਂ ਮੱਡੀ।
ਤੂੰ ਨੀ ਨਵੇਂ ਕੱਪੜੇ ਪਾਏ?
ਸਤਿ ਸ੍ਰੀ ਅਕਾਲ। ਓਏ।
ਆਪ ਦੂਜੀ ਪਾਈ ਆ।
ਓਏ ਜਾ ਓਏ।
ਆਪਾਂ ਆਪੇ ਪਾਏ, ਉਹ ਗਾਲਾਂ ਪੈਣੀਆਂ ਸਕੂਲੋਂ ਨਾ।
ਤੇ ਤੁਸੀਂ ਖਾਣੀਆਂ ਗਾਲਾਂ?
ਸਤਿ ਸ਼੍ਰੀ ਅਕਾਲ।
ਕਿੱਥੇ ਰੁਮਾਲ?
ਰੁਮਾਲ।
ਰੁਮਾਲ ਲਿਆਉਣਾ ਪੈਣਾ ਫਿਰ, ਚੱਲੀਏ।
ਸੁਖਮਨੀ ਸਾਹਿਬ ਦਾ ਪਾਠ ਅੱਜ।
ਠੀਕ ਹੈ। ਚੱਲ ਜਾਓ, ਲਓ ਨਜ਼ਾਰੇ, ਬਾਬੇ ਦਾ ਨਾਂ ਲਓ, ਪਾਠ ਸੁਣ ਵੀ ਲਿਓ।
ਪਾਸ ਪਾਏ ਹੋਏ।
ਬਾਏ ਬਾਏ ਕਰਤਾ ਈ ਚੰਗਾ। ਉਹ ਹੀ ਆਂਦਾ ਈ।
ਚਲੋ ਜੀ।
ਪਹਿਲਾਂ ਹੀ।
ਨਹੀਂ, ਬੋਡੀ ਲੈਸ ਹੋਣੀ ਹੈ।
ਕੀ ਹੋਣ ਡਈ?
ਬੋਡੀ ਲੈਸ, ਦੂਜਾ ਲੌਂਗ ਸਾਦਾ ਥੱਲੇ ਬਸ।
ਬੋਡੀ ਰਿਲੈਕਸ ਹੋਣ ਡਈ?
ਹਾਂ, ਕੇਲੇ ਲਾਏ ਥੱਲੇ।
ਓਏ, ਕਹਿੰਦੇ ਕੋਈ ਨਾ, ਅੱਜ ਕਿੱਲਾਂ ਵਾਲੇ ਬੂਟ ਪਾ ਲਏ, ਰੰਗ ਬੜਾ ਜ਼ਹਿਰੀਲਾ ਲੱਭਿਆ ਈ।
ਜ਼ਹਿਰੀਲਾ ਲੱਭਦਾ ਹੁੰਦਾ, ਜਿੱਦਾਂ ਦਾ ਮੂੰਹ ਓਦਾਂ ਦਾ ਲੱਭੀ।
ਜਿੱਦਾਂ ਦਾ ਮੂੰਹ ਓਦਾਂ ਦਾ ਰੰਗ ਬੂਟਾਂ ਦਾ। ਕਿੱਦਾਂ? ਤੇਜ਼ ਮਾਰਨੀ।
ਮੈਂ ਢੋਲੀਆਂ ਚ ਮਾਰਨੀ।
ਉਹ ਪੁੱਛ ਲਿਆ ਉਧਰੋਂ।
ਚੱਲ ਲਾ ਲਾ ਅੱਜ ਕਾਰਡੀਓ ਲਾ ਲਾ, ਕੱਲ ਮਰਾਂਗੇ, ਬੋਡੀ ਰਿਲੈਕਸ ਹੋ ਜੂ ਥੋੜੀ ਜਿਹੀ। ਬੁੜਕ ਬੜਕ ਲਾਇਆ ਨਾ, ਥੋੜਾ ਜਿਹਾ ਹੋ ਜਾਏਗਾ ਸੈੱਟ ਜਿਹਾ, ਫਿਰ ਲਾ ਲਈ।
ਮਰ ਜਾ ਪੇ ਐਂਡ ਤੋਂ ਨਾ ਹੁਣ।
ਐਂਡ ਤੇ ਹੁੰਦਾ। ਜਾ ਯਾਰ, ਤੂੰ ਬੇਇੱਜ਼ਤੀ ਕਰਾਏਂਗਾ ਲੱਗਦਾ।
ਮੈਂ ਪਹਿਲੇ ਦੇ ਕੌਣ ਐਂਡ ਤੇ ਹੁੰਦਾ? ਆ ਲੱਡੂ ਮੈਂ ਪਹਿਲੇ।
ਹੈਂ, ਆਹ ਤਾੜੀ ਕਿਹੜੀ ਮਾਰੀ ਓ?
ਇਹ ਖੁਸਰਾ ਵਾਂਗੂ ਮਾਰੀ।
ਚੱਲ ਓਏ ਉੱਠ ਜਾ, ਏਦਾਂ ਖਲੋਈਦਾ ਨਹੀਂ ਹੋਈਦਾ, ਜ਼ਿਆਦਾ ਰੈਸ਼ ਨਹੀਂ ਮਾਰੀਦੀ। ਇੱਧਰ ਨੇ ਬੱਚੇ ਪੀੜ੍ਹੀ ਤਿਆਰ ਹੋਣ ਡਈ ਏ। ਇਹ ਅਜੇ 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 ਲਾ ਲਓ ਮਿਹਨਤ ਹੀ ਲਵਾਉਂਦੇ ਇਹਨਾਂ ਦੀ ਅਜੇ। ਇਹ ਸਿੰਘ ਤਿਆਰ ਕਰ ਦੇਣੇ ਆ ਹੋਰ 2 ਕੁ ਸਾਲਾਂ ਤੱਕ। ਉਧਰ ਚੱਲਣ ਡਈ ਜੇ ਕਬੱਡੀ, ਤੁਹਾਨੂੰ ਸਾਬੀ ਦੇ ਸੁੱਚ ਤੁਹਾਨੂੰ ਵਿਖਾਉਣੇ ਆ ਸਾਬੀ ਦੇ ਮੁੰਡੇ ਦੀ ਕਬੱਡੀ। ਹੈ ਆਦੀ ਸ਼ਾਹ ਇਹਦੀ ਨਹੀਂ ਵਿਖਾਉਣੀ, ਇਹ ਅੱਗੇ ਦਾਈਆਂ ਭੁੱਲ ਗਿਆ, ਪਰਲਿਆਂ ਦੇ ਦਾਈਆਂ 'ਚ ਵੜ ਗਿਆ ਜਾ ਕੇ। ਉਧਰ ਚੈੱਕ ਕਰੋ ਗੁੱਟ ਦਾ ਪੀਰ ਮੁੰਡਾ, ਓਹ ਗੁੱਟ ਦਾ ਪੀਰ, ਹੋਏ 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 ਹੋਏ, ਸ਼ਾਵਾ ਤਗੜਾ ਹੀ ਤਗੜਾ ਹੀ। ਇੱਥੇ ਰੱਖ ਖੇਰ ਲਿਆ ਗੁੱਟੋਂ ਬਗਾਨੇ ਪਤਾ ਮੁੰਡਾ ਸਾਬੀ ਦਾ ਰੇਡ ਤੇ ਦੇ ਕੇ ਧਰਤੀ ਮਾਂ ਨੂੰ ਮੱਥਾ ਤੇ ਓਏ ਹੋਏ ਹੋਏ। ਓਏ ਇਹਨੂੰ ਲੱਤਾਂ ਪਾ ਓਏ ਕੀ ਆ? ਆਹ ਗੱਲ ਗਲਤ ਆ। ਇਹਦੇ ਲੱਤੀ ਪਿਆ ਕਰੋ ਇਹਨੂੰ, ਲੱਤੀ ਪਾ ਕੇ ਕਰੀ ਦੱਸੋ ਇਹਨੂੰ ਡਬਲ ਮਾਰ ਗਿਆ। ਚੱਲ ਦੋਹਰੇ ਪਾ ਤੂੰ ਕਿੱਡੇ ਦਾ, ਨਾ ਨਾ ਦੋਹਰੇ ਪਾ, ਦਾ ਲਾ ਕੇ ਕਿੱਡਾ ਕਬੱਡੀਆਂ ਪਾ ਤੇ ਡਬਲ ਟੱਚ ਕਾਹਦਾ ਉੱਥੇ? ਚੱਲ ਕਬੱਡੀ ਪਾ। ਚੱਲ ਚੱਲ ਦੋਹਰੇ ਪਾ, ਹੁਣ ਨਾ ਡਬਲ ਮਾਰੀ, ਉਹ ਡਬਲ ਨਾ ਮਾਰਦੀ ਕਿਤੇ। ਨਹੀਂ ਰੀਸਾਂ ਜਾ ਯਾਰ, ਹੈ ਨਹੀਂ ਤੁਹਾਡੇ, ਤੂੰ ਹੀ ਨਹੀਂ ਤਗੜੇ। ਹਾਂ ਤੇ ਤੂੰ ਰਹਿਣਾ ਹੀ ਪੰਪ ਜਾਂ 24 ਘੰਟੇ, ਕਿਉਂ ਨਹੀਂ ਲੈਣਾ? ਤਗੜੇ ਹੀ ਤਗੜੇ। ਅੱਛੇ ਅੱਛੇ ਇਦਾਂ ਮੁੱਦੇ ਹੀ ਕਰਦੇ ਉਹ ਜਾਂਦੇ।
ਚੱਲ ਚੱਲ ਚੱਲ, ਆਪਾਂ ਦੋ ਹੀ ਇੱਧਰ।
ਹਾਂ ਬਗੇਰੇ ਅਫਸਰੋ, ਹੈਂ ਕਬੱਡੀ ਖੇਡਣੀ ਪੱਟੋਂ ਮੇ ਜ਼ੋਰ ਚਾਹੀਏ। ਵਧੀਆ ਗੱਲ ਆ, ਵੱਡਿਆਂ ਦੇ ਖੇਡੇਗਾ ਤੇ ਸਿੱਖੇਗਾ, ਹਾਣ ਦਿਆਂ 'ਚ ਨਹੀਂ ਸਿੱਖਿਆ ਜਾਂਦਾ। ਗੇਮ ਆ ਹਮੇਸ਼ਾ ਵੱਡੇ ਨੇ ਸਿਖਾਉਣੀ ਆ। ਬਾਕੀ ਆਪਣੇ ਇੱਧਰ ਐਥਲੈਟਿਕਸ ਵਾਲੇ ਮੁੰਡੇ, ਐਥਲੈਟਿਕਸ ਵਾਲੇ ਸਾਰੇ ਇਹ ਲਗਭਗ ਇਹਨਾਂ ਦੇ ਬੰਨ ਮਜ਼ਬੂਤ ਕਰਨੇ ਆ। ਚੜ੍ਹਦੀ ਕਲਾ, ਬਾਕੀ ਕਿਰਪਾ ਮਾਲਕ ਦੀ ਆ। ਵੇਖੋ ਟਿੱਡੀ ਜੀ,
ਹਾਂਜੀ, ਸਾਨੂੰ ਪਤਾ ਹੀ ਲੱਗਦਾ ਆਪਾਂ ਕਰਦੀਆਂ।
ਤੁਹਾਨੂੰ ਥੋੜਾ ਪਤਾ ਲੱਗਣਾ ਤੁਸੀਂ ਕੀ ਕਰਦੀਆਂ, ਤੁਸੀਂ ਤੇ ਲੱਸਣ ਕਰਦੀਆਂ। ਆਹੋ ਮਿਹਨਤ ਥੋੜਾ ਲਾਉਂਦੀਆਂ ਜੇ ਤੁਸੀਂ। ਕੀ ਹੂੰ
ਮੈਂ ਤੇਰੇ ਮੈਂ ਕਰਾ।
ਹੈਂ? ਆ ਫੇਰ ਟੀਡੀ ਜੀ। ਪੁੱਤ ਮਿਹਨਤ ਲਾ ਲਈ ਓ? ਹੈਂ? ਨਾਲ ਕੀ ਲਿਆਂਦਾ? ਓਹੋ, ਬੋਰੋਲੀਨ ਲਿਪਸ ਕੇ ਲਈ। ਕਿੱਥੇ ਲਾਉਣੀ ਏ? ਉਹ ਉਧਰ ਦੇ ਦੇ, ਨਿਆਣੀ ਨਾ ਰਵਾ ਦੀਂ ਵੇਖੀਂ। ਓਏ। ਹਟ ਜਾ, ਲੈ। ਇਹ ਤੇਰੇ ਤੇ ਲਾਉਣ ਦਾ ਕੋਈ ਫਾਇਦਾ ਨਹੀਂ ਆ। ਹਾਂ, ਓਏ, ਕਹਿੰਦੇ ਐਕਸਰਸਾਈਜ਼, ਓਏ, ਸ਼ਾਬਾ। ਵੱਡਾ ਕਰ ਸਟੈਪ, ਵੱਡਾ ਕਰ, ਵੱਡਾ ਕਰ। ਖਿੱਚ ਕੇ, ਖਿੱਚ ਕੇ ਤੁਰ, ਹਾਂ, ਤੁਰ, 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 ਤੁਰ। ਬਸ, ਆ ਜਾ, ਇੰਨਾ ਹੀ ਹੋਰ ਕਿ ਉਧਰ ਆਪਣਾ ਮਾਮਾ ਹੀ ਰਹਿੰਦਾ ਘਰ। ਜਦੋਂ ਤਗੜਾ ਹੋਏਗਾ, ਉਦੋਂ ਕਰਾਵਾਂਗੇ। ਸਾ ਤਗੜਾ ਤੂੰ ਹੈਗਾ ਵਾ, ਜਦੋਂ ਤੂੰ ਗੇਮ। ਤਗੜੇ, ਸਾਰੇ ਹੀ ਤਗੜੇ ਆ। ਚੱਲਣ ਲੱਗਾ ਕਹਿੰਦੇ, ਕਹਿੰਦੇ। ਡੰਡ, ਡੰਡ ਮਾਰੇਂਗੇ। ਓਏ ਕਰਤਾ ਈ, ਮੂਧਾ ਕਰਤਾ ਈ, ਕਰਤਾ ਈ, ਕਰਤਾ ਈ। ਮਜ਼ਾ, ਮਜ਼ਾ ਹੈ। ਇਹ ਰੌਣਕਾਂ ਪੰਜਾਬ ਦੀਆਂ ਗਰਾਊਂਡਾਂ ਦੀਆਂ। ਕਿਰਪਾ ਬਾਬੇ ਦੀਪ ਸਿੰਘ ਜੀ ਦੀ। ਰੌਣਕ ਚੈੱਕ ਕਰੋ। ਨਸ਼ਾ ਮੁਕਤ ਪੰਜਾਬ ਬਣਾਵਾਂਗੇ।
ਲਓ ਜੀ ਪਿਆਰਿਓ, छुट्टी का टाइम आ गया है और सब बच्चों ने जूस पी लिया, चूरी खा ली, गिरियां? ਚੂਰੀ ਵੀ ਨਹੀਂ ਮਿਲੀ ਤੇ ਗਿਰੀਆਂ ਵੀ ਨਹੀਂ ਮਿਲੀਆਂ ਅਜੇ। ਐਵੇਂ ਹਾਂਜੀ ਹਾਂਜੀ ਕਰਤਾ ਈ। ਤੇ ਇਧਰ ਕੇਲੇ, ਜੂਸ ਪਿਆ ਗਿਆ। ਓਏ ਚੂਰੀ, ਚੂਰੀ, ਚੂਰੀ ਕੌਣ ਲੈਣੀ ਆ? ਜੱਗੀ, ਚੂਰੀ ਤੇ ਗਿਰੀਆਂ। ਇਸ ਤਰ੍ਹਾਂ ਹੋਇਆ ਕਦੀ? ਲਿਆਂਦੀਆਂ ਨਹੀਂ ਹੋਣੀਆਂ ਘਰੋਂ। ਪਈਆਂ ਵਾ, ਹੈਂ? ਲਿਆਂਦੀਆਂ ਨਹੀਂ ਆ? ਚਲੋ ਫਿਰ। ਆਉ ਹੀ ਆਂਦੀ, ਆਉ ਹੀ ਆਂਦੀ। ਹਾਂ ਢੋਲੀ, ਕਿੱਦਾਂ ਲੱਗੀ ਮਿਹਨਤ? ਲਓ ਜੀ, ਇਹੀ ਅੱਜ ਦਾ ਵਲੋਗ, ਇਸੇ ਨਾਲ ਕਰਦੇ ਆਂ ਵਲੋਗ ਦੀ ਐਂਡਿੰਗ। ਉਮੀਦ ਕਰਦੇ ਤੁਹਾਨੂੰ ਵਲੋਗ ਵਧੀਆ ਲੱਗਾ ਹੋਊਗਾ, ਨਹੀਂ ਵਧੀਆ ਲੱਗਾ ਤੇ ਵਧੀਆ ਲਾਓ ਫਿਰ। ਚੜ੍ਹਦੀ ਕਲਾ, ਬਾਏ।